ਆਹੀ ਯੂਨੀਵਰਸਿਟੀ ਘਾਟੇ ਚੱਲ ਰਹੀ ਸੀ ਜਦੋਂ ਸਹੁੰ ਚੱਕੀ ਹੈ। ਫਿਰ ਅਸੀਂ ਬਜਟ 'ਚ ਰੱਖੇ ਪੈਸੇ ਵੀ ਵਿੱਦਿਆ ਨੂੰ ਅਸੀਂ ਕਰਜ਼ਈ ਨਹੀਂ ਹੋਣ ਦੇਣਾ। ਅੱਜ ਇਸ ਯੂਨੀਵਰਸਿਟੀ ਨੂੰ 30 ਕਰੋੜ ਰੁਪਈਆ ਪਰ ਮੰਥ Punjab Government ਦਿੰਦੀ ਹੈ ਜੀ। ਹੋਸਟਲ ਬਣਾਉਣੇ ਨੇ, ਬਾਥਰੂਮ ਬਣਾਉਣੇ ਨੇ, ਨਵੇਂ ਨਵੇਂ ਇਨਫਰਾਸਟ੍ਰਕਚਰ ਬਣਾਉਣਾ ਹੈ, AI ਆ ਗਿਆ, ਉਹਦੇ ਵਾਸਤੇ ਬਿਲਡਿੰਗਾਂ ਚਾਹੀਦੀਆਂ ਨੇ। ਇੱਕ ਹੋਰ ਬਣਾ ਰਿਹਾ, ਇੱਕ ਆਈਡੀਆ ਜਰਮਨੀ ਜਾ ਕੇ ਦੇਖ ਕੇ ਆਏ ਸੀ, ਮੇਕਰ ਸਪੇਸ। ਮੇਕਰ ਸਪੇਸ ਕੀ ਹੈ ਅਸਲ 'ਚ? ਉਹਦਾ ਜੇ ਫੁੱਲ ਫਾਰਮ ਕਰ ਲਈਏ, ਮੇਕ ਆਵਰ ਸਪੇਸ, ਸਾਡੀ ਜਗ੍ਹਾ ਬਣਾਓ। ਉਹਨਾਂ ਨੇ ਕੀ ਕੀਤਾ, ਆਲੇ ਦੁਆਲੇ ਦੇ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਕਿਹਾ, ਤੁਹਾਡੀਆਂ ਜਿਹੜੀਆਂ ਲੈਬਸ ਨੇ ਉੱਥੇ ਕਿੰਨੇ ਬੱਚੇ ਆਉਂਦੇ ਨੇ? ਕੋਈ ਕਹਿੰਦਾ 70, ਕੋਈ ਕਹਿੰਦਾ 90, ਕੋਈ ਕਹਿੰਦਾ 100। ਉਹ ਕਹਿੰਦੇ ਛੋਟੀਆਂ ਲੈਬਸ ਨੇ, ਅਸੀਂ ਇੱਕ ਬਹੁਤ ਵੱਡੀ ਲੈਬ ਬਣਾ ਦਿੰਦੇ ਹਾਂ, ਬੱਚੇ ਇੱਥੇ ਭੇਜ ਦਿਆ ਕਰੋ। ਇੱਕ ਤਾਂ ਬ੍ਰੇਨਸਟਾਰਮਿੰਗ ਜਿਹੜੀ ਹੈ ਉਹ 1000 ਬੱਚੇ ਦੀ ਹੋਊਗੀ, ਆਪਸ 'ਚ ਜਦੋਂ ਬ੍ਰੇਨਸਟਾਰਮਿੰਗ ਹੋਊਗੀ, ਨਵੇਂ ਨਵੇਂ ਆਈਡੀਏ। ਉਹਨਾਂ ਨੇ ਇੱਕ ਬਹੁਤ ਵੱਡੀ ਬਿਲਡਿੰਗ ਬਣਾਤੀ ਜਿਹਦੇ ਵਿੱਚ ਆਲੇ ਦੁਆਲੇ ਦੇ ਸਾਰੇ ਇਲਾਕੇ ਦੇ ਕਾਲਜ, ਪ੍ਰਾਈਵੇਟ ਯੂਨੀਵਰਸਿਟੀਆਂ ਦੇ ਬੱਚੇ ਉੱਥੇ ਐਕਸਪੈਰੀਮੈਂਟ ਕਰਨ ਆਉਂਦੇ ਨੇ ਤੇ ਉੱਥੇ ਫਰਨੀਚਰ ਦੇ ਕੰਮ ਤੋਂ ਲੈ ਕੇ ਸਪੇਸ ਸ਼ਟਲ ਤੱਕ ਦਾ ਕੰਮ ਚੱਲਦਾ ਇੱਕੋ ਬਿਲਡਿੰਗ 'ਚ। ਕੰਪਿਊਟਰ, ਲੇਟੈਸਟ ਮਸ਼ੀਨਾਂ, ਔਰ ਕੰਪਨੀਆਂ ਨੂੰ ਇਹ ਫਾਇਦਾ ਹੋ ਗਿਆ, ਕੋਈ ਮਸ਼ੀਨ ਬਣਾਈ ਹੈ, ਕੰਪਨੀ ਪਹਿਲਾਂ ਉੱਥੇ ਦੇ ਦਿੰਦੀ ਹੈ ਮੇਕਰ ਸਪੇਸ 'ਚ, ਤੇ ਬੱਚੇ ਜਦੋਂ ਉਹ ਤੇ ਕੰਮ ਸਿੱਖਦੇ ਨੇ, ਨਾਲੇ ਤਾਂ ਉਹ ਮਸ਼ੀਨ ਦੀ ਪਰਫਾਰਮੈਂਸ ਪਤਾ ਲੱਗ ਜਾਂਦੀ ਹੈ, ਪਲੱਸ ਜਦੋਂ ਬੱਚਾ ਉਹ ਤੇ ਕੰਮ ਸਿੱਖ ਕੇ ਕਿਤੇ ਹੋਰ ਜਾਊਗਾ ਨੌਕਰੀ ਕਰਨ, ਉਹ ਉਸੇ ਮਸ਼ੀਨ ਦੀ ਡਿਮਾਂਡ ਕਰੂਗਾ ਕਿ ਮੈਂ ਤਾਂ ਜੀ ਆਹ ਮਸ਼ੀਨ ਚਾਹੀਦੀ ਹੈ, ਬੈਸਟ ਹੈ, ਤਾਂ ਉਹ ਉਹਨਾਂ ਦੀ ਸੇਲ ਵੱਧਦੀ ਹੈ। ਸੋ ਮੇਕਰ ਸਪੇਸ ਦਾ ਜਿਹੜਾ ਆਈਡੀਆ ਉਹ ਅਸੀਂ ਉਹਦੇ ਵਾਸਤੇ ਅਸੀਂ ਇਸ ਏਰੀਏ 'ਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਚੁਣੀ, ਇੱਥੇ ਮੇਕਰ ਸਪੇਸ ਦਾ ਨਾਂ ਦਾ ਇੱਕ ਬਣਾਵਾਂਗੇ।